Punjab ਦੇ ਵੱਡੇ ਤੇ ਮਹਾਨ ਤਿਉਹਾਰ ਛੱਠ ਪੂਜਾ ਦੀਆਂ ਤਿਆਰੀਆਂ ਹੋ ਰਹੀਆਂ ਨੇ। ਕਿ ਤੁਹਾਨੂੰ ਪਤਾ ਹੈ ਕਿ punjab ਦਾ ਬਹੁਤ ਪ੍ਰਚਲਿਤ ਤਿਉਹਾਰ ਆ ਇਹ। Punjab ਦੇ ਵਿੱਚ ਬਹੁਤ ਜੋਸ਼ ਖਰੋਸ਼ ਨਾਲ ਮਨਾਉਂਦੇ ਨੇ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ punjabi ਦੇ ਵਿੱਚ ਬੋਰਡ ਲੱਗੇ ਹੋਏ ਨੇ। ਇਹ ਹਿੰਦੀ 'ਚ ਨੇ, ਹਿੰਦੀ 'ਚ ਨੇ, ਚਲੋ ਹਿੰਦੀ 'ਚ ਨੇ ਬੋਰਡ ਜੀ। ਦੇਖ ਸਕਦੇ ਹੋ ਇੱਧਰ ਵੀ ਤਿਆਰੀਆਂ ਚੱਲ ਰਹੀਆਂ ਨੇ, ਲੀਡਰਾਂ ਦੁਆਰਾ ਵੀ ਵਧਾਈਆਂ ਦੇ ਬੋਰਡ ਵੀ ਲਾਏ ਗਏ ਨੇ। ਹੁਣ ਕੀ ਲੜਾਈ ਹੋ ਗਈ?
ਨਹੀਂ, ਲੜਾਈ ਨਹੀਂ ਹੋ ਗਿਆ, ਇੱਛਾ ਆਪਣਾ ਆਪਣਾ ਗੁੱਸਾ ਜ਼ਿਆਦਾ ਹੋ
ਵੈਸੇ ਵੀ ਵੱਡਾ ਜ਼ਿਆਦਾ ਉਹ ਘਸਮਾਨ ਜਾਣੀ ਪਊਗਾ ਵਿੱਚ ਦੋਵਾਂ ਦਾ ਆਵਾਜ਼ ਦਾ ਜਾਂ।
ਨਹੀਂ। ਘਸਮਾਨ ਨਹੀਂ ਜੀ, ਇੱਥੇ ਬੌਂਸਰ ਵੀ ਰੱਖਿਆ ਹੋਇਆ ਪੁਲਿਸ ਜੀ। ਖੰਨੇ ਤੱਕ ਇੱਥੇ ਆਉਂਦੇ ਨੇ ਬੰਦਾ, ਗੋਬਿੰਦਗੜ੍ਹ ਸਰਹੰਦ ਤੱਕ ਇੱਥੇ ਆਉਂਦੇ ਨੇ ਜੀ।
ਅੱਛਾ, ਠੀਕ। ਤੇ ਉਹ punjabi ਫੈਮਲੀਆਂ ਵੀ ਆਉਂਦੀਆਂ ਨੇ?
ਹਾਂਜੀ ਹਾਂ, ਆਉਂਦੇ ਨੇ ਵਿੱਚ ਵੀ, ਜਿਹਨੂੰ ਸਰਦਾ ਜੀ, ਜਿਹਨੂੰ ਮਨੋਕਾਮਨਾ ਪਰਮਾਤਮਾ ਪੂਰਾ ਕਰਦੇ, ਉਹਦੇ ਹਿਸਾਬ ਨਾਲ ਉਹ ਵੀ ਕਰਦੇ ਨੇ ਜੀ ਵਿੱਚ ਵੀ।
ਹੂੰ ਹੂੰ ਅੱਛਾ, ਉਹ ਵੀ ਛੱਠ ਪੂਜਾ ਰੱਖਦੇ ਨੇ?
ਹਾਂਜੀ ਹਾਂਜੀ, ਉਹ ਵੀ ਵਰਤ ਰੱਖਦੇ ਨੇ ਜੀ।
2007 से कर रहे हैं जी।
ਵੀ ਕਲੈਕਸ਼ਨ ਕਰਦੇ ਜੀ।
ਹਾਂਜੀ, ਇਹ ਵੀ punjabi ਫੈਮਲੀਆਂ ਵੀ ਕਰਦੀਆਂ ਨੇ
ਕਲੈਕਸ਼ਨ ਥੋੜਾ ਬਹੁਤ ਜਿਹੜੀ।
ਹਾਂਜੀ ਹਾਂਜੀ ਹਾਂਜੀ,
ਸਹਿਯੋਗ?
ਬਿਲਕੁਲ,
ਪ੍ਰਣਾਮ।
ਕਿੰਨਾ ਕੁ ਸਹਿਯੋਗ ਮਿਲਦਾ ਹੈਗਾ punjabi?
ਬਹੁਤ ਸਹਿਯੋਗ, ਬਹੁਤ ਸਹਿਯੋਗ। ਬਿਹਾਰੀ ਯੂਪੀ ਵਾਲੇ ਨਾਲ ਜ਼ਿਆਦਾ ਮਿਲਦਾ ਜੀ।
ਜ਼ਿਆਦਾ ਸਹਿਯੋਗ।
ਹਾਂ, punjabi ਜ਼ਿਆਦਾ ਕਰਦੇ ਜੀ ਸਾਡਾ ਸਹਿਯੋਗ।
punjabi ਦਾ ਜ਼ਿਆਦਾ ਮਿਲਦਾ। ਠੀਕ ਹੈ, ਠੀਕ
ਹਾਂਜੀ, ਉਹਨਾਂ ਨੂੰ ਬਹੁਤ ਹੈ। ਸਾਡਾ punjabi ਤੋਂ ਘੱਟ ਕਰੇਗੇ ਉਹ, ਜੇ ਆਪਣਾ punjabi ਜ਼ਿਆਦਾ ਕਰੇਂਗੇ, ਬਿਹਾਰੀ ਘੱਟ ਕਰੇਗਾ ਜੀ।
ਠੀਕ। ਲੈ ਜਿਵੇਂ ਹੁਣ ਤੁਸੀਂ ਕਹਿੰਦੇ punjabi ਫੈਮਲੀਆਂ ਦੇ ਬੋਰਡ ਨਹੀਂ punjabi 'ਚ ਕੋਈ ਵੀ ਲੱਗਿਆ ਹੋਇਆ।
ਸਰ, ਬੋਰਡ ਨਹੀਂ ਲੱਗਿਆ, ਬੋਰਡ ਹਿੰਦੀ ਤੇ ਲਾਇਆ, ਇੰਗਲਿਸ਼ ਪੜ੍ਹ ਲੈਂਦੇ ਜੀ।
ਹੁਣ ਤਾਂ ਪੜ੍ਹ ਲੈਂਦੇ ਨੇ ਤੁਹਾਡੇ ਬੰਦੇ ਵੀ।
ਇੱਥੇ ਦਾ ਵੀ punjab 'ਚ ਵੀ ਹਿੰਦੀ ਚੱਲਦਾ ਨਾ ਜੀ।
ਹਾਂ ਹਾਂ,
ਹਾਂ, ਪਹਿਲੇ ਨਹੀਂ ਚੱਲਦਾ, ਹੁਣ ਤਾਂ ਸਾਰੇ ਸਕੂਲ 'ਚ ਵੀ ਸਾਰੀ ਜਗ੍ਹਾ ਪਰ ਹਿੰਦੀ punjab ਸਾਰੇ ਚੱਲਦਾ ਜੀ ਹੁਣ।
ਨਹੀਂ ਹਿੰਦੀ ਤਾਂ ਪਹਿਲਾਂ ਸੀ, ਮਤਲਬ ਸੈਕਿੰਡ ਭਾਸ਼ਾ ਹਿੰਦੀ ਆ, ਪਹਿਲੀ ਭਾਸ਼ਾ punjabi ਆ। ਇਹ ਇੱਥੇ ਇੱਕੋ ਸ਼ਹਿਰ ਕਰ ਰਿਹਾ ਹੈਗਾ ਤੇ ਕਿੰਨੇ ਸਾਲ ਤੋਂ ਮਤਲਬ ਕਰ ਰਹੇ ਹੋ ਇੱਥੇ punjab 'ਚ ਤਿਆਰੀਆਂ
ਨਹੀਂ, ਸਾਰੇ punjab 'ਚ ਹੋ ਰਿਹਾ ਜੀ। ਇੱਥੇ ਇੱਧਰ 2007 ਤੋਂ ਮਤਲਬ ਚੱਲ ਰਿਹਾ ਕੰਮ ਜੀ।
ਵੱਡੇ ਪੱਧਰ ਤੇ ਕਲਾਕਾਰ?
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵੱਡੇ ਤੇ ਮਹਾਨ ਤਿਉਹਾਰ ਛੱਠ ਪੂਜਾ ਦੀਆਂ ਤਿਆਰੀਆਂ ਹੋ ਰਹੀਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ punjab ਦਾ ਬਹੁਤ ਪ੍ਰਚਲਿਤ ਤਿਉਹਾਰ ਆ ਇਹ ਛੱਠ ਪੂਜਾ, punjabi ਤੇ punjab ਦੇ ਵਿੱਚ ਬਹੁਤ ਜੋਸ਼ ਖਰੋਸ਼ ਨਾਲ ਮਨਾਉਂਦੇ ਨੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ punjabi ਦੇ ਵਿੱਚ ਬੋਰਡ ਲੱਗੇ ਹੋਏ ਨੇ। ਇਹ ਹਿੰਦੀ 'ਚ ਨੇ, ਹਿੰਦੀ 'ਚ ਨੇ, ਚਲੋ ਹਿੰਦੀ 'ਚ ਨੇ ਬੋਰਡ ਜੀ, ਪਰ ਇਹ ਛੱਠ ਪੂਜਾ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਕੱਲੀ ਇੱਕ ਥਾਂ 'ਤੇ ਨਹੀਂ, ਇਹ ਥਾਂ ਥਾਂ 'ਤੇ। ਤੁਸੀਂ ਇੱਧਰ ਵੀ ਦੇਖੋ, ਪੂਰੇ ਬੋਰਡ ਲੀਡਰਾਂ ਦੁਆਰਾ ਪੂਰੇ ਲਗਵਾਏ ਗਏ ਨੇ। ਲੀਡਰਾਂ ਦੁਆਰਾ ਪੂਰਾ ਮਾਨ ਸਨਮਾਨ ਇਹਨਾਂ ਦੇ ਪ੍ਰਵਾਸੀ ਭੈਣ ਭਰਾਵਾਂ ਦੇ ਇਸ ਤਿਉਹਾਰ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਦੇਖ ਸਕਦੇ ਹੋ ਉਰੇ ਵੱਡੇ ਪੱਧਰ 'ਤੇ ਤਿਆਰੀ ਹੋ ਰਹੀ ਆ।
ਤੁਸੀਂ ਤਿਆਰੀ ਕਰਾ ਰਹੇ ਹੋ ਜੀ? ਇਹ ਕਿੰਨੇ ਦਿਨਾਂ ਤੋਂ ਚੱਲ ਰਹੀ ਹੈ ਤਿਆਰੀ?
ਇਹ ਤਿਆਰੀ ਹੋ ਗਈ, ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ।
ਹਾਂਜੀ।
ਕਦੋਂ ਤਿਉਹਾਰ, ਕਦੋਂ ਅੱਜ?
ਕੱਲ੍ਹ ਆ ਜੀ 27 ਨੂੰ।
ਕੱਲ੍ਹ ਨੂੰ। ਇਹ ਕਿੰਨੇ ਕੁ ਦਿਨ ਲਈ ਮਨਾਇਆ ਜਾਂਦਾ?
ਹਾਂਜੀ। ਹਾਂਜੀ, ਸਾਰੀ ਰਾਤ ਨੂੰ ਸਵੇਰੇ 6 ਵਜੇ ਤੱਕ ਆ ਜੀ।
ਸਾਰੇ ਮਤਲਬ 27 ਤੋਂ ਲੈ ਕੇ 28 ਦੇ ਤੱਕ ਹੈ।
ਹਾਂਜੀ।
ਠੀਕ ਆ, ਪੂਰੇ punjab 'ਚ, ਪੂਰੇ ਦੇਸ਼ 'ਚ ਮਨਾਏ?
ਹਾਂਜੀ, ਪੂਰੇ ਦੇਸ਼ 'ਚ ਹੈ ਜੀ।
ਠੀਕ ਆ।
ਸਭ ਤੋਂ ਵੱਡਾ ਤਿਉਹਾਰ ਹੈ ਜੀ।
ਤੇ ਠੀਕ ਆ, ਇਹ ਮਤਲਬ ਬਿਹਾਰ ਦਾ ਤਿਉਹਾਰ ਆ ਸਭ ਤੋਂ ਵੱਡਾ ਹੈ।
ਹਾਂਜੀ।
ਠੀਕ ਹੈ। ਤੇ ਮਤਲਬ ਕੀ ਛੱਠ ਪੂਜਾ ਹੀ ਕਿਹਾ ਜਾਂਦਾ ਇਹਨੂੰ?
ਛੱਠ ਪੂਜਾ ਜੀ, ਸੂਰਜ।
ਕੀ ਇਹਦਾ ਮਤਲਬ ਇਤਿਹਾਸ ਕੀ ਆ?
ਇਹਦਾ ਹੈਗਾ ਜੀ ਇਤਿਹਾਸ ਇਹ ਆ ਕਿ ਜਦੋਂ ਰਾਵਣ ਨੂੰ ਮਾਰ ਕੇ ਆਏ ਸੀਗੇ ਰਾਮ ਭਗਵਾਨ, ਤਾਂ ਉਹਨਾਂ ਨੇ ਇਹ ਕਿਹਾ ਸੀ ਪਾਪ ਚੜ੍ਹ ਗਿਆ, ਇਹਦਾ ਕਿਵੇਂ ਉਤਾਰੀਏ।
ਹੂੰ ਹੂੰ
ਫਿਰ ਇਹਨਾਂ ਨੇ ਛੱਠ ਪੂਜਾ ਦਾ ਉਹ ਕੀਤਾ ਸੀ ਕਰਨ ਲਈ।
ਹੂੰ। ਅੱਛਾ
ਫਿਰ ਸੀਤਾ ਮਾਤਾ ਨੇ ਇਹਦਾ ਤਿਉਹਾਰ ਰੱਖਿਆ ਸੀਗਾ, ਪਰਬ ਕੀਤਾ ਸੀ।
ਅੱਛਾ, ਠੀਕ ਹੈ।
ਫਿਰ ਉਦੋਂ ਤੋਂ ਚੱਲਦਾ ਹੀ ਆ ਰਿਹਾ ਵਾ।
ਠੀਕ ਹੈ, ਠੀਕ। ਇਹ ਇੱਥੇ ਇੱਕੋ ਸ਼ਹਿਰ ਕਰ ਰਿਹਾ ਹੈਗਾ ਤੇ ਖਾਣਾ ਵੀ ਨਾਲ
ਨਹੀਂ, ਸਾਰੇ punjab 'ਚ ਹੋ ਰਹੀ। ਨਹੀਂ, ਅਸੀਂ ਹੈਗੇ ਮਾਛੀਵਾੜੇ ਸਾਹਿਬ ਤੋਂ, ਪਰਲੀ ਸਾਈਡ ਸਮਰਾਲੇ ਵਾਲੇ ਸਾਈਡ।
ਪਰ ਉੱਧਰਲੀ ਸਾਈਡ। ਅੱਛਾ ਅੱਛਾ, ਅਲੱਗ ਅਲੱਗ ਆ ਇਹ।
ਹਾਂਜੀ। ਅਲੱਗ ਅਲੱਗ ਜੀ।
ਕਲਾਕਾਰ ਵੀ ਮਿਲਾਵੋਗੇ ਇੱਥੇ?
ਹਾਂਜੀ, ਕਲਾਕਾਰ ਵੀ ਆਉਂਦੇ ਜੀ।
ਠੀਕ ਹੈ। ਕਿੱਥੋਂ ਕਲਾਕਾਰ ਕਿਹੜਾ ਆ ਰਿਹਾ?
ਕਲਾਕਾਰ ਬੰਬਈ ਤੋਂ ਆ ਰਿਹਾ ਜੀ, ਪਟਨਾ ਸਾਹਿਬ ਤੋਂ ਆ ਰਿਹਾ ਵੀ, ਦਿੱਲੀ 'ਚੋਂ ਆ ਰਿਹਾ, ਅਲੱਗ ਅਲੱਗ ਜਗ੍ਹਾ ਤੋਂ ਆ ਰਹੇ ਜੀ।
ਅੱਛਾ, ਮਤਲਬ ਕਾਫੀ ਵੱਡੇ ਪੱਧਰ 'ਤੇ ਕੀਤਾ ਜਾ ਰਿਹਾ।
ਹਾਂਜੀ, ਕਾਫੀ ਵੱਡੇ ਪੱਧਰ। ਹਾਂਜੀ।
ਇਹ ਹਰੇਕ ਸਾਲ ਇੱਦਾਂ ਹੀ ਕੀਤਾ ਜਾਂਦਾ?
ਇਹ ਹਰੇਕ ਸਾਲ ਹੁੰਦਾ ਜੀ।
ਕਿੰਨੇ ਸਾਲ ਤੋਂ ਮਤਲਬ ਕਰ ਰਹੇ ਹੋ ਇੱਥੇ punjab 'ਚ ਤਿਆਰੀ?
ਇੱਥੇ ਇੱਧਰ 2007 ਤੋਂ ਮਤਲਬ ਚੱਲ ਰਿਹਾ ਕੰਮ ਜੀ।
ਵੱਡੇ ਪੱਧਰ 'ਤੇ ਕਰ।
ਹਾਂਜੀ।
ਕਲਾਕਾਰ ਕਦੋਂ ਤੋਂ ਆਉਂਦਾ ਜੀ?
ਇਹ ਸ਼ੁਰੂ ਤੋਂ ਆ ਰਹੇ ਜੀ। ਪਹਿਲੇ ਸ਼ੁਰੂ ਤੋਂ ਛੋਟੇ ਕਲਾਕਾਰ ਆਉਂਦੇ ਸੀ, ਹੁਣ ਵੱਡੇ ਫੰਕਸ਼ਨ ਕਰਦੇ, ਵੱਡੇ ਕਲਾਕਾਰ ਆਉਂਦੇ ਜੀ।
ਇਹ ਵੀ ਪਤਾ ਲੱਗਿਆ ਵੀ ਲੱਖਾਂ ਜਿਹੜੇ ਲੈਂਦੇ ਨੇ ਕਲਾਕਾਰ, ਉਹ ਬੁਲਾ ਰਹੇ ਹੋ।
ਹਾਂਜੀ।
ਠੀਕ। ਤੇ ਹੋਰ ਕੀ ਕੀ ਪ੍ਰਬੰਧ ਹੋਊਗਾ ਇੱਥੇ?
ਇੱਥੇ ਲੰਗਰ ਦਾ ਵੀ ਹੁੰਦਾ ਜੀ ਪ੍ਰੋਗਰਾਮ।
ਠੀਕ ਹੈ। ਲੰਗਰ ਕਿਹੜੇ ਕਿਹੜੇ ਮਤਲਬ ਇੱਥੇ?
ਸਵੇਰ ਨੂੰ ਜਿਵੇਂ ਕੌਫੀ ਚੱਲਦਾ ਜੀ, ਖੀਰ ਚੱਲਦਾ ਵਾ, ਰਸ ਚੱਲਦਾ ਜੀ।
ਹੂੰ।
ਰਾਤ ਨੂੰ ਰੋਟੀ ਪਾਣੀ ਚੱਲਦਾ ਜੀ ਲੰਗਰ।
ਤੇ ਕਹਿ ਸਕਦੇ ਹਾਂ ਵੀ ਪਾਣੀ ਜਿੱਥੇ ਹੁੰਦਾ, ਜਿਵੇਂ ਨਹਿਰ ਦੇ ਕੰਢੇ ਤੇ, ਉੱਥੇ ਮਨਾਇਆ ਜਾਂਦਾ?
ਹਾਂਜੀ, ਨਹਿਰ ਦੇ ਵਿੱਚ। ਹਾਂਜੀ, ਨਹਿਰ ਦੇ ਵਿੱਚ ਹੀ।
ਇਹ ਖੜੇ ਪਾਣੀ ਤੇ ਕਿ ਜਿੱਥੇ ਚੱਲਦਾ ਪਾਣੀ ਹੁੰਦਾ ਉੱਥੇ ਮਨਾਇਆ ਜਾਂਦਾ?
ਨਹੀਂ, ਪਾਣੀ ਚਾ ਖੜੇ ਹੋਵੇ ਚੱਲਦਾ ਵਾ ਉੱਥੇ ਹੀ ਖੜ੍ਹ ਕੇ ਕਰਨੀ।
ਜਿੱਥੇ ਪਾਣੀ ਹੋਵੇ, ਹਨਾ।
ਹਾਂਜੀ, ਉਹਦੇ।
ਤੇ ਇਹ ਵੀ ਕਾਰਨ ਕਹਿ ਸਕਦੇ ਹਾਂ ਜਿਵੇਂ ਬਿਹਾਰ ਦੇ ਵਿੱਚ ਨਦੀਆਂ ਬਹੁਤ ਨੇ, ਉਹਦੇ ਕਰਕੇ ਆ ਵੀ ਪਾਣੀ ਤੇ ਜ਼ਿਆਦਾ ਮਨਾਇਆ ਜਾਂਦਾ ਇਹ ਤਿਉਹਾਰ।
ਨਹੀਂ, ਇਹ ਤਿਉਹਾਰ ਨਾ ਪਾਣੀ ਦੇ ਵਿੱਚ ਖੜ੍ਹ ਕੇ ਹੀ ਹੁੰਦਾ ਜੀ। ਜਦੋਂ ਸੂਰਜ ਉੱਗਦਾ ਉਦੋਂ ਹੀ ਅਰਘ ਦੇ ਹੁੰਦਾ ਜੀ।
ਠੀਕ। ਇਹ ਸਾਰੇ ਹੀ ਦਿੰਦੇ ਨੇ ਅਰਘ ਕਾ ਕੁਛ ਕੁ ਲੋਕ?
ਤਾਂ ਜਿਹੜੇ ਸਾਰੇ ਸਾਰੇ ਨਹੀਂ ਨਹੀਂ, ਸਾਰੇ।
ਸਾਰੇ ਹੀ ਹੈ।
ਹਾਂਜੀ।
ਠੀਕ। ਹੋਰ ਵੀ ਕੋਈ ਤਿਆਰੀਆਂ ਤੁਹਾਡੇ ਘਰਾਂ 'ਚ ਚੱਲ ਰਹੀਆਂ ਨੇ ਹੁਣ?
ਹਾਂਜੀ, ਘਰਾਂ 'ਚ ਚੱਲ ਰਹੀ।
ਠੀਕ।
ਜਿਹੜੇ ਤਿਉਹਾਰ ਕਰਦੇ ਉਹ ਦੋ ਦੋ ਦਿਨ ਤੱਕ ਨਾ ਪਾਣੀ ਪੀਣਾ, ਨਾ ਰੋਟੀ, ਨਾ ਕੁਛ ਵੀ ਨਹੀਂ, ਇੱਦਾਂ ਹੀ ਰਹਿਣਾ ਵਾ।
ਅੱਛਾ, ਵਰਤ ਰੱਖਦੇ ਨੇ।
ਵਰਤ ਰੱਖ ਕੇ ਕਰਨਾ।
ਧੰਨਵਾਦ। ਕੀ ਨਾਮ ਕੀ ਤੁਹਾਡਾ?
ਰਾਹੁਲ ਕੁਮਾਰ ਜੀ।
ਸੋ ਦੇਖ ਸਕਦੇ ਹੋ ਵੀ ਵੱਡੇ ਪੱਧਰ ਤੇ ਤਿਆਰੀ ਚੱਲ ਰਹੀ ਹੈ, ਟੈਂਟ ਵਗੈਰਾ ਵੀ ਆ ਰਹੇ ਆ। ਤੇ ਇਹ ਇੱਕ ਨਹਿਰ ਪੈਂਦੀ ਹੈ ਦੋ ਸ਼ਹਿਰਾਂ ਨੂੰ, ਸ਼੍ਰੀ ਮਾਛੀਵਾੜਾ ਸਾਹਿਬ ਨੂੰ ਤੇ ਸਮਰਾਲਾ ਨੂੰ, ਵਿਚਾਲੇ ਸੈਂਟਰ ਦੇ ਵਿੱਚ ਪੈ ਜਾਂਦੀ ਆ। ਤੇ ਦੇਖ ਸਕਦੇ ਹੋ ਵੀ ਇੱਧਰ ਦੱਸਿਆ ਵੀ ਇੱਕ ਸ਼ਹਿਰ ਦੀ ਤਿਆਰੀ ਆ, ਉੱਧਰ ਦੂਏ ਸ਼ਹਿਰਾਂ ਦੀ। ਤੇ ਇਹ ਵੀ ਪਤਾ ਲੱਗਾ ਵੀ ਕਈ ਲੱਖਾਂ ਰੁਪਏ ਲੈਂਦੇ ਨੇ ਜਿਹੜੇ ਕਲਾਕਾਰ ਇੱਥੇ ਆਉਣਗੇ, ਜਿਹੜੇ ਸਿੰਗਰ ਇੱਥੇ ਆ ਰਹੇ ਨੇ। ਤੇ ਦੇਖ ਸਕਦੇ ਹੋ ਤੁਸੀਂ ਪੂਰੀ ਨਹਿਰ ਨੂੰ ਪੂਰੀ ਲਾਈਟਿੰਗ, ਪੂਰੀਆਂ ਲੜੀਆਂ ਲੁੜੀਆਂ ਲੱਗੀਆਂ ਹੋਣਗੀਆਂ। ਲੀਡਰ ਵੀ ਆਉਣਗੇ ਜੀ ਕੱਲ੍ਹ ਨੂੰ, ਵੱਡੇ ਵੱਡੇ ਲੀਡਰ ਵੀ ਪਹੁੰਚ ਰਹੇ ਨੇ। ਜਦੋਂ ਇਹ ਅਰਕ ਦੇਣਗੇ, ਅਰਕ ਦਵਾਉਣਗੇ ਲੀਡਰ ਆ ਕੇ।
ਸੋ ਦੇਖ ਸਕਦੇ ਹੋ ਇੱਧਰ ਵੀ ਤਿਆਰੀਆਂ ਚੱਲ ਰਹੀਆਂ ਨੇ, ਲੀਡਰਾਂ ਦੁਆਰਾ ਵੀ ਵਧਾਈਆਂ ਦੇ ਬੋਰਡ ਵੀ ਲਾਏ ਗਏ ਨੇ। ਸੋ ਆ ਮਾਨ ਸਾਹਿਬ ਨੇ ਵੀ ਭੇਜਿਆ ਬੰਦਾ ਇੱਕ। ਸੋ ਦੇਖ ਸਕਦੇ ਹੋ ਜਿਹੜੇ ਗਰੁੱਪ ਨੇ CCTV ਵੀ ਲਾਏ ਹੋਏ ਨੇ ਵੀ। ਇਹ ਤੁਸੀਂ ਕਿਹੜੇ ਸ਼ਹਿਰ ਤੋਂ?
ਸਮਰਾਲੇ ਸ਼ਹਿਰ ਤੋਂ ਜੀ।
ਸਮਰਾਲੇ ਤੋਂ। ਉੱਧਰ ਇਹ ਇਕੱਠਾ ਨਹੀਂ ਕਰਦੇ ਹੈਗੇ ਤੁਸੀਂ?
ਇਕੱਠੇ ਨੇ ਜੀ, ਉਹ ਮਛੁਮਾਰਾ ਸਾਹਿਬ, ਇਹ ਸਮਰਾਲਾ ਤੋਂ।
ਅੱਛਾ, ਇਹ ਪਹਿਲਾਂ ਇਕੱਠਾ ਕਰਦੇ ਸੀਗਾ,
ਹਾਂਜੀ, ਪਹਿਲੇ ਇਕੱਠਾ
ਇੱਕ ਵਾਰ
ਹੁਣ ਕੀ ਲੜਾਈ ਹੋ ਗਈ?
ਕਰਦਾ ਸੀ।
ਨਹੀਂ,
ਨਹੀਂ, ਲੜਾਈ ਨਹੀਂ ਹੋ ਗਿਆ, ਇੱਛਾ ਆਪਣਾ ਆਪਣਾ।
ਵੈਸੇ ਵੀ ਵੱਡਾ ਜ਼ਿਆਦਾ ਹੋ ਗਿਆ ਪ੍ਰੋਗਰਾਮ।
ਹਾਂਜੀ ਹਾਂਜੀ, ਉਹ ਕਹਿੰਦਾ ਸੀ ਆਪ ਕਰੇਂਗੇ, ਤੁਸੀਂ ਆਪ ਕਰੋ।
ਇਸ ਬਾਰੇ ਕਰਨ ਲੱਗੇ ਹੋ ਅਲੱਗ ਅਲੱਗ?
ਹਾਂ, ਇਸ ਬਾਰ ਨਹੀਂ, ਪਹਿਲੇ ਵੀ ਹੋਇਆ ਸੀ ਅਲੱਗ ਅਲੱਗ।
ਕਾਲ ਇੱਕ ਦੋ ਵਾਰੀ ਹੋ ਗਿਆ ਸੀਗਾ, ਇਕੱਠੇ ਵੀ ਰਹੇ ਇੱਕ ਦੋ ਵਾਰੀ ਜੀ, ਇੱਕ ਦੋ ਵਾਰੀ ਨਾ ਜੱਟ ਵੀ ਹੋ ਗਿਆ ਜੀ।
ਹਾਂ, ਇਸ ਵਾਰ
ਹੁਣ ਇਸ ਵਾਰੀ ਬਸ ਪੂਜਾ ਪਾਠ ਇੱਕ ਹੀ ਹੈਗਾ ਜੀ, ਬਸ ਜਿਵੇਂ ਹੈਗਾ ਜੀ ਥੋੜਾ
ਇਕੱਠਾ।
ਇਹ ਫਿਰ ਕਲਾਕਾਰ ਵੀ ਅਲੱਗ ਅਲੱਗ ਆਉਣਗੇ,
ਸਾ।
ਹਾਂ, ਕਲਾਕਾਰ
ਹਾਂਜੀ,
ਫਿਰ ਉਹ ਘਸਮਾਣ ਜਾਣੀ ਪਊਗਾ ਵਿੱਚ ਦੋਵਾਂ ਦਾ ਆਵਾਜ਼
ਇਧਰ ਉਸਾ ਜ਼ਿਆਦਾ ਹੈ। ਨਹੀਂ,
ਨਹੀਂ ਨਹੀਂ,
ਦਾ
ਘਸਮਾਨ ਨਹੀਂ ਜੀ, ਇੱਥੇ ਬਾਊਂਸਰ ਵੀ ਰੱਖਿਆ ਹੋਇਆ, ਪੁਲਿਸ
ਕੁਛ ਨਹੀਂ,
ਨਹੀਂ ਨਹੀਂ, ਮੇਰੀ ਤੁਸੀਂ ਗੱਲ ਨਹੀਂ ਸਮਝੇ ਵੀ ਜਿਵੇਂ ਇੱਕ ਇੱਧਰੋਂ ਗੀਤ ਗਾ ਰਿਹਾ ਹੋਊਗਾ ਜਾਂ ਭੇਟ ਜੋ ਵੀ ਹਨਾ, ਤੇ ਉੱਧਰੋਂ ਉਹ ਗਾ ਰਿਹਾ ਹੋਊਗਾ, ਫਿਰ ਸਪੀਕਰਾਂ ਦੀ ਆਵਾਜ਼ ਉਹ ਸਮਝ ਨਹੀਂ ਆਉਣੀ ਕਿਸੇ ਨੂੰ, ਜਾਂ
ਪ੍ਰਸ਼ਾਸਨ ਹੈ। ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ।
ਨਹੀਂ
ਕੋਈ ਸੈਟਿੰਗ ਕੀਤੀ ਆ ਉਹਦੀ?
ਨਹੀਂ, ਸੈਟਿੰਗ ਹੋ ਜਾਂਦਾ ਜੀ, ਹਰ ਇੱਕ ਵਾਰ, ਕਈ ਵਾਰੀ ਹੋਇਆ ਜੀ, ਨਹੀਂ ਪਤਾ ਲੱਗਦਾ ਜੀ, ਮੁਸ਼ਕਿਲ ਨਹੀਂ ਆਉਂਦਾ ਜੀ ਕੋਈ।
ਅੱਛਾ, ਵੀ ਕੋਈ ਮੁਸ਼ਕਲ ਨਹੀਂ ਆਉਂਦੀ ਹੈ। ਕਿਹੜੇ ਕਿਹੜੇ ਕਲਾਕਾਰ ਬੁਲਾ ਰਹੇ ਹੋ ਤੁਸੀਂ?
ਇਧਰ ਉਸ਼ਾ ਜਾਦਵ ਹੈ ਜੀ, ਖੇਸਾਰੀ ਜੂਨੀਅਰ ਖੇਸਾਰੀ ਹੈ ਜੀ, ਪੂਜਾ ਗੁਪਤਾ ਹੈ ਜੀ, ਬਾਕੀ ਅਨੇਕ और कलाकार भी है।
ਠੀਕ ਹੈ।
हाँ जी, हाँ, ਬੜੇ ਪੱਧਰ ਤੇ ਕਰਦੇ ਆ ਜੀ।
ਤੇ ਕਾਫੀ ਵੱਡੇ ਪੱਧਰ ਤੇ ਕਲਾਕਾਰ ਨੇ ਵੀ ਹਨਾ। ਤੇ ਇਹ ਵੀ ਪਤਾ ਲੱਗਿਆ ਵੀ ਲੰਗਰ ਵਗੈਰਾ ਵੀ ਕਾਫੀ।
हाँ जी हाँ जी, हाँ, लंगर भी चलेगा जी, शाम को 6 बजे से लेके ਰਾਤ ਨੂੰ 12 बजे तक, सवेरे 3 बजे से 28 तारीख ਨੂੰ ਸਵੇਰੇ 8 ਵਜੇ ਤੱਕ ਜੀ, 3 ਵਜੇ से 8 ਵਜੇ ਤੱਕ।
ਠੀਕ ਠੀਕ।
ਹਾਂਜੀ,
ਤੇ ਕਦੋਂ ਤੋਂ ਸ਼ੁਰੂ ਹੋ ਰਿਹਾ ਹੈ ਮਤਲਬ ਤਿਉਹਾਰ ਇਹ?
ਇਹ ਤਿਉਹਾਰ ਜੀ ਸਾਡਾ 4 ਦਿਨ ਲੱਗ ਜਾਂਦੇ ਜੀ ਕੱਲ੍ਹ।
4 ਦਿਨ ਚੱਲਦਾ ਜੀ।
ਹਾਂ, 4 ਦਿਨ ਇਹ ਤਿਉਹਾਰ ਚੱਲਦਾ। ਜਿਵੇਂ ਅੱਜ ਹੋ ਗਿਆ ਕੱਲ੍ਹ 25 ਤਾਰੀਖ ਸੀ, 25 ਤਾਰੀਖ ਨੂੰ ਨਹਾਏ ਖਾਏ ਸੀ ਜੀ, ਮਤਲਬ ਉਸੀ ਦਿਨ।
ਹੂੰ। ਅੱਛਾ, ਮਤਲਬ ਘਰਾਂ 'ਚ ਤਾਂ ਪਹਿਲਾਂ ਤੋਂ ਤਿਆਰੀਆਂ ਚੱਲ ਰਹੀਆਂ ਨੇ।
ਹਾਂਜੀ ਹਾਂਜੀ, ਪਹਿਲੇ ਨਹਾਏ ਖਾਏ ਅੱਜ ਹੈ ਨਾ, ਅੱਜ ਆਪਣਾ ਸ਼ਾਮ ਦਾ ਅਰਘ, ਉਹ ਆਪਣਾ
ਨਹਾਏ ਖਾਏ ਕੀ ਹੁੰਦਾ, ਥੋੜਾ
ਨਹਾ।
ਉਹ ਨਹਾਏ, ਜਿਵੇਂ ਨਹਾਏ ਖਾਏ ਇਹ ਹੋ ਗਿਆ ਸਰ ਸਾਡੇ ਏਰੀਏ 'ਚ ਨਾ, ਮਤਲਬ ਜੈਸੇ ਸਵੇਰੇ ਲੋਕ ਨਾ ਉੱਠ ਕੇ ਆਪਣਾ ਸਭ ਪਵਿੱਤਰ ਹੋ ਕੇ ਗੰਗਾ ਜੀ ਮੇਂ ਇਸ਼ਨਾਨ ਕਰਕੇ ਪੂਜਾ ਪਾਠ ਕਰਕੇ, ਸਾਡਾ ਕੱਦੂ ਹੁੰਦਾ, ਕੱਦੂ ਦਾ ਸਬਜ਼ੀ ਬਣਾਓ ਔਰ ਆਪਣਾ ਚਨੇ ਕਾ ਦਾਲ ਚਾਵਲ ਇਹ ਬਣਾ ਕੇ ਆਪਣਾ ਉਹ ਅਰਘ ਦਿੰਦੇ ਨੇ।
ਸਮਝਾ ਦਿਓ ਨਾ ਜਿਹੜੇ ਵਿਊਅਰਸ ਕਹਿੰਦੇ ਨੇ। ਹੂੰ।
ਪਹਿਲੇ ਭੋਗ ਲਾਉਂਦੇ ਨੇ ਮਾਤਾ ਨੂੰ, ਫਿਰ ਉਹ ਜਿਹੜਾ ਉਪਾਸ ਕਰਦੇ ਨਾ ਆਪਣਾ ਔਰਤ, ਉਹ ਖਾਂਦੇ ਨੇ।
ਠੀਕ।
ਉਹ ਤੋਂ ਬਾਅਦ ਅੱਜ ਪੂਰੇ ਦਿਨ ਉਪਾਸ ਰਹਿਣਗੇ 26 ਤਾਰੀਖ ਨੂੰ, ਫਿਰ ਸ਼ਾਮ ਨੂੰ ਖੀਰ ਬਣਾਉਣਗੇ।
ਅੱਛਾ।
ਹਾਂ, ਸਾਫ ਸੁਥਰਾ ਹੋ ਕੇ ਨਹਾ ਧੋ ਕੇ ਖੀਰ ਬਣਾ ਕੇ ਫਿਰ ਸ਼ਾਮ ਰਾਤ ਨੂੰ 10, 11, 12 ਵਜੇ ਜਿਵੇਂ ਸਾਰੇ ਮਤਲਬ ਸ਼ਾਂਤੀ ਹੋ ਜਾਣਗੇ ਨਾ ਸਾਰੇ, ਉਹਦੇ ਨਾਲ ਆਪਣਾ ਆਪਣਾ ਵਰਤ ਕਰਦੇ ਨੇ ਜੀ।
ਪੂਜਾ ਪਾਠ ਕੇ।
ਤੇ ਉਹ ਪਾਣੀ 'ਚ ਕਿਵੇਂ ਹੁਣ ਪਾਣੀ 'ਚ ਰਾਤ ਖੜਨਗੇ ਪੂਰੀ ਰਾਤ?
ਹਾਂ, ਕੱਲ 27 ਤਾਰੀਖ ਹੈ ਜੀ। ਕੱਲ 4 ਵਜੇ ਸੇ ਆ ਕੇ ਮੱਥਾ ਟੇਕ ਦੇਣਾ ਸੂਰਜ ਛਿਪ ਨੂੰ, ਸੂਰਜ ਨੂੰ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ 28 27 ਤੋਂ ਸਵੇਰ ਹੋਗਾ ਤਾਂ ਹਾਂ, ਮੱਥਾ ਟੇਕਣਾ ਜੀ ਕੱਲ।
ਛਿਪਦੇ ਸੂਰਜ ਨੂੰ ਮੱਥਾ ਟੇਕਣਾ? ਨਹੀਂ, ਇਹ ਵੀ ਨਵੀਂ ਚੀਜ਼ ਤੁਸੀਂ ਦੱਸਿਆ, ਕਿਉਂਕਿ ਜ਼ਿਆਦਾਤਰ ਤਾਂ ਜਿਵੇਂ ਕਹਿੰਦੇ ਚੜ੍ਹਦੇ ਸੂਰਜ ਨੂੰ ਹਨਾ।
ਹਾਂ, ਸੂਰਜ ਨੂੰ ਹੋਗਾ ਜੀ 28 ਕੋ ਸਵੇਰੇ।
ਅੱਛਾ, ਠੀਕ ਆ, ਠੀਕ ਆ, ਠੀਕ ਠੀਕ।
ਹਾਂ, ਉਹਨੇ ਉਹ ਸਵੇਰੇ ਕਰਾਂਗੇ ਜੀ। ਉਹ 4 ਵਜੇ ਤੋਂ ਲੈ ਕੇ 6 ਵਜੇ ਤੱਕ ਹੋਗਾ ਜੀ 28 ਤਾਰੀਖ ਤੋਂ ਸਵੇਰੇ।
ਤੇ ਇਹ ਮਤਲਬ ਸਾਰੇ ਹੀ ਕਰਨਗੇ ਕਿ ਕੁਛ ਕੁ ਲੇਡੀਜ਼ ਵਗੈਰਾ ਕਰਦੇ ਨੇ?
ਨਹੀਂ
ਲੇਡੀਜ਼ ਵੀ ਕਰਦੇ ਨੇ ਜੀ, ਜੈਂਟਸ ਵੀ ਕਰਦੇ ਨੇ, ਆਪਣਾ ਆਪਣਾ ਸਰ।
ਮਤਲਬ ਸਾਰੇ ਹੀ ਕਰਦੇ ਨੇ, ਕੁਛ ਕੁ ਫੈਮਲੀਆਂ ਕਰਦੀਆਂ ਨੇ?
ਨਹੀਂ ਨਹੀਂ, ਸਾਰੇ ਫੈਮਿਲੀ, ਹਾਂ,
ਨਹੀਂ, ਪੂਰਾ
ਸਾਰੇ ਹੀ ਕਰਦੇ ਨੇ। ਇਹ ਪਾਣੀ ਦੇ ਵਿੱਚ ਖੜਾ ਰਹਿਣਾ ਪੂਰੀ ਰਾਤ?
ਸਾਰੇ ਕਰਦੇ।
ਪੂਰੀ ਰਾਤ ਨਹੀਂ,
ਹਾਂ, ਪੂਰੀ ਰਾਤ ਨਹੀਂ ਜੀ, 2-2.5 ਘੰਟਾ ਖੜਾ ਰਹਿਣਾ ਜੀ।
ਅੱਛਾ, 2-2.5 ਘੰਟੇ ਖੜਾ।
ਹਾਂਜੀ ਹਾਂਜੀ, ਜਿਵੇਂ 4 ਤੋਂ 6।
ਠੀਕ ਹੈ, ਠੀਕ। ਇਹ ਮਤਲਬ ਪੂਰੀ ਰਾਤ ਤਿਉਹਾਰ ਚੱਲਣਾ ਗਾ।
ਹਾਂ, ਪੂਰੇ ਰਾਤ ਇਹ ਮਾਤਾ ਦਾ ਭੇਂਟ ਚੱਲਣਾ ਜੀ, ਗੁਣਗਾਨ ਚੱਲਣਾ, ਜਿਵੇਂ ਲੰਗਰ ਪਾਣੀ ਅਸੀਂ ਸੇਵਾ, ਕਿਉਂਕਿ ਰਾਤ ਭਰ ਨਾ ਇਹ ਸੌਂਦੇ ਨਹੀਂ ਨਾ।
ਗੁਣਗਾਨ ਲੰਗਰ ਪਾਣੀ ਹੋਊਗਾ, ਖੀਰ ਦਾ ਲੰਗਰ ਹੈ।
ਹੂੰ
ਜਿਵੇਂ ਦੂਰ ਦੂਰ ਦਾ ਲੋਕ ਆਣਾ, ਖੰਨੇ ਬਹੁਤ ਦੂਰ ਦੂਰ ਦਾ, ਉਹ ਜਾਣਗੇ ਕਿਵੇਂ ਜੀ ਰਾਤ ਨੂੰ?
ਹਾਂ,
ਇਸ ਲਈ ਉਹਦੇ ਲਈ ਅਸੀਂ ਸਾਰੇ ਵਿਵਸਥਾ ਮੈਂਬਰ ਮਿਲ ਕੇ ਕਰੇ।
ਇੱਕ ਇਹ ਵੀ ਮੈਨੂੰ ਲੱਗਦਾ ਵੀ ਨਹਿਰ ਇਹੀ ਪੈਂਦੀ ਆ ਖੰਨੇ ਨੂੰ ਵੀ, ਕੋਈ ਉੱਧਰ ਫਿਰ ਦੂਰ ਹੀ ਪੈਂਦਾ ਹੋਣਾ।
ਹਾਂ, ਉਧਰ ਸਰਹੰਦ ਉੱਥੇ ਨਹੀਂ ਪੈਂਦਾ ਸੀ, ਖੰਨੇ ਤੱਕ ਇੱਥੇ ਆਉਂਦੇ ਨੇ ਬੰਦਾ, ਗੋਬਿੰਦਗੜ੍ਹ ਸਰਹੰਦ ਤੱਕ ਇੱਥੇ ਆਉਂਦੇ ਨੇ ਜੀ।
ਅੱਛਾ, ਠੀਕ। ਤੇ ਤੁਸੀਂ ਕੀ ਕੀ ਪ੍ਰਬੰਧ ਕੀਤੇ ਨੇ ਫਿਰ ਉਹ ਜਿਹੜੇ ਆਉਣਗੇ ਉਹਨਾਂ ਲਈ ਖਾਣ ਪੀਣ ਦਾ, ਲੰਗਰ ਦਾ ਕੀ ਕੀ ਪ੍ਰਬੰਧ ਆ ਤੁਹਾਡਾ ਇੱਥੇ, ਰਹਿਣ ਦਾ ਕੀ ਪ੍ਰਬੰਧ ਆ ਵੀ ਸੌਣ ਵਗੈਰਾ ਦੇ, ਜਿਵੇਂ ਬੱਚੇ ਛੋਟੇ ਹੋਣਗੇ?
ਅਸੀਂ ਜੀ, ਹਾਂਜੀ, ਇੱਥੇ ਸਾਰਾ ਜਿਹੜੇ ਦੂਰੋਂ ਬੰਦੇ ਆਣਗੇ ਉਹਦੇ ਗੱਦਾ ਲੱਗਿਆ ਹੋਇਆ ਜੀ, ਉਹਦੇ ਲਈ ਰਜਾਈ ਹੈ ਜੀ, ਸਾਰਾ ਵਿਵਸਥਾ। ਖਾਣਾ ਪੀਣਾ ਕੇ ਲਈ ਰਾਤ ਨੂੰ ਰੰਗ ਲੰਗਰ ਚਲੇਗਾ 12 ਵਜੇ ਤੱਕ। ਸਵੇਰ ਆਪਾਂ ਖੀਰ ਚਲਾਵਾਂਗੇ, ਕੌਫੀ ਚਲਾਵਾਂਗੇ, ਬਰੈਡ ਬਿਸਕਿਟ, ਜਿੰਨੇ ਵੀ ਜਿੱਦਾਂ ਸਰਦਾ ਹੈ ਸਾਡਾ, ਉਹਦੇ ਹਿਸਾਬ ਨਾਲ ਅਸੀਂ ਮੈਂਬਰ ਮਿਲ ਕੇ ਸਾਰੇ ਇਕੱਠੇ ਕੀਤੇ ਜੀ। ਅੱਜ 2 ਮਹੀਨਾ ਤੇ ਲੱਗੇ ਹੋਏ ਸਾਰੇ ਇਕੱਠੇ ਕਰਨ।
ਉਹ punjabi ਫੈਮਲੀਆਂ ਵੀ ਆਉਂਦੀਆਂ ਨੇ?
ਹਾਂਜੀ ਹਾਂ, ਆਉਂਦੇ ਨੇ ਵਿੱਚ ਵੀ, ਜਿਹਨੂੰ ਸਰਦਾ ਜੀ, ਜਿਹਨੂੰ ਮਨੋਕਾਮਨਾ ਪਰਮਾਤਮਾ ਪੂਰਾ ਕਰਦੇ, ਉਹਦੇ ਹਿਸਾਬ ਨਾਲ ਉਹ ਵੀ ਕਰਦੇ ਨੇ ਜੀ ਵਿੱਚ ਵੀ।
ਹੂੰ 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 ਅੱਛਾ, ਉਹ ਵੀ ਛੱਠ ਪੂਜਾ ਰੱਖਦੇ ਨੇ?
ਹਾਂਜੀ ਹਾਂਜੀ, ਉਹ ਵੀ ਵਰਤ ਰੱਖਦੇ ਨੇ ਜੀ।
ਠੀਕ ਹੈ।
ਇਹ ਪਰਬ ਬਹੁਤ ਮਹੱਤਵਪੂਰਨ ਪਰਬ ਹੈਗਾ ਜੀ ਸਾਡਾ, ਜਿਹੜਾ ਬਿਹਾਰ, ਯੂਪੀ, ਝਾਰਖੰਡ, ਉੱਤਰ ਪ੍ਰਦੇਸ਼ ਜੀ ਜਿਵੇਂ ਕਿ
ਇਹ ਸੀਤਾ ਜੀ ਨੇ ਸ਼ੁਰੂ ਕੀਤਾ ਸੀ?
ਹਾਂ, ਸੀਤਾ ਜੀ ਨੇ ਸ਼ੁਰੂ ਕੀਤਾ ਸੀ ਜੀ ਇੱਦਾਂ,
ਹਾਂ, ਇਹ ਸੀਤਾ ਜੀ ਨੇ ਸ਼ੁਰੂ ਕੀਤਾ ਸੀਗਾ ਜੀ। ਇਹ ਪ੍ਰੋਗਰਾਮ ਬਹੁਤ ਬਹੁਤ ਜਿਹੜੀ ਹੈਗਾ ਜੀ ਸਾਡਾ ਮਹੱਤਵਪੂਰਨ ਹੈਗਾ ਜੀ। ਇਹ ਪਰਬ ਅਸੀਂ ਸਾਡਾ ਜਿਹੜੀ ਹੈਗਾ ਬਜ਼ੁਰਗ ਸੇ ਹੀ ਮਨਾ ਰਹੇ ਪਰਬ ਜੀ। ਪਰਬ 'ਤੇ ਬਹੁਤ ਜਿਹੜੀ ਹੈਗਾ ਸ਼ਰਧਾ ਹੈਗਾ ਜੀ, ਸ਼ਕਤੀ ਵੀ ਬਹੁਤ ਹੈਗਾ ਜੀ ਇਹ ਪਰਬ 'ਤੇ ਜੀ। ਸੂਰਜ ਭਗਵਾਨ ਦਾ ਵਾਹਨ ਇੱਕ ਹੁੰਦਾ ਹੈਗਾ ਜੀ ਛਠੀ ਮਈਆ, ਉਹ ਉਹਦਾ ਵਾਹਨ ਹੈਗਾ ਜੀ। ਇਸ ਹਿਸਾਬ 'ਚ ਪੂਜਾ ਹੁੰਦਾ ਹੈਗਾ ਜੀ।
ਅੱਛਾ, ਸੂਰਜ ਦਾ ਭੈਣ ਸੀ ਉਹ, ਉਹਦਾ ਤਿਉਹਾਰ ਹੈ ਇਹ, ਹੈ ਜੀ?
ਜੇ ਸੂਰਜ ਭਗਵਾਨ ਦਾ ਵਾਹਨ ਹੈਗਾ ਜੀ ਛਠੀ ਮਈਆ, ਬਿਲਕੁਲ ਜੀ। ਸੂਰਜ ਭਗਵਾਨ ਔਰ ਛਠੀ ਮਈਆ ਜੀ ਜਿਹੜੀ ਹੈਗਾ ਜੀ, ਉਹ
ਸੂਰਜ ਦੇਵ ਦਾ।
ਅੱਛਾ।
ਸੂਰਜ ਭਗਵਾਨ ਦਾ ਵਾਹਨ ਹੈਗਾ ਜੀ। ਉਸ ਹਿਸਾਬ 'ਚ ਪਰਬ ਮਨਾਇਆ ਜਾ ਰਿਹਾ ਜੀ। ਸਾਡਾ ਜਿਹੜੀ ਹੈਗਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਿਉਹਾਰ ਨੂੰ ਮਾਨਤਾ ਦਿੰਦਾ ਹੈਗਾ ਜੀ। ਅਸੀਂ ਪੂਰਾ ਜ਼ੋਰੋ ਸ਼ੋਰ ਸੇ ਬਜਰੰਗ ਕਮੇਟੀ ਸਮਰਾਲਾ ਕੀ ਤਰਫ ਸੇ ਸਾਡਾ ਕਮੇਟੀ ਮੈਂਬਰ ਪ੍ਰਧਾਨ ਜੀ ਹੈ ਲక్ష్ਮੀ ਜੀ ਔਰ ਕਮੇਟੀ ਮੈਂਬਰ ਸਭੀ ਸਹਿਯੋਗ ਹੈ ਇਹਦੇ ਨਾਲ ਜੀ। ਅਸੀਂ ਮਿਲ ਜੁਲ ਕੇ 2000 7 7 ਸੇ ਇਹ ਕਰ ਰਹੇ ਜੀ। ਕੁਛ ਜੇ ਸਾਡਾ ਜਿਹੜੀ ਹੈਗਾ, ਮੈਂ ਜਿਵੇਂ ਰਾਹੁਲ ਭਾਈ ਹੈ ਜੋ ਹੈ ਨਾ, ਕੁਛ ਦਿਨ हमारे साथ हो जाता है, कुछ दिन बस अलग ਹੋ ਜਾਂਦਾ ਹੈਗਾ ਜੀ। ਹਾਂ, ਇਹ ਚੀਜ਼,
ਚਲੋ ਕੋਈ ਨਹੀਂ, ਨਾਲੇ
ਉਹ
ਹਾਂ ਜੀ,
ਆ।
ਤਾਂ ਨਾਲ ਹੀ ਹੈ ਜੀ।
ਹਾਂ ਜੀ, ਹਾਂ ਜੀ, ਪਰਬ ਇੱਕ ਹੀ ਹੈਗਾ ਜੀ। ਅਸੀਂ ਇਹ ਕਿ ਪਰਬ ਇੱਕ ਹੀ ਹੈਗਾ ਜੀ।
तो ਸਾਰੇ ਸਾਰੇ ਉਸੀ ਭਗਵਾਨ ਕਾ ਸੇਵਕ ਹੈ ਜੀ, ਚਾਹੇ ਉਹ ਅਲੱਗ ਕਰੇ, ਹੁੰਦਾ ਇਕੱਠੇ ਹੀ ਹੈ।
ਹਾਂ ਜੀ,
ਇਹ ਵੀ ਪਤਾ ਲੱਗਿਆ ਸਾਨੂੰ, ਕਹਿੰਦੇ ਜਿਹੜੀ ਸਮਰਾਲੇ ਦੀ ਕਮੇਟੀ ਆ ਉਹ ਜ਼ਿਆਦਾ ਬਜਟ ਲਗਾਉਂਦੀ ਆ ਵੀ ਸਮਰਾਲੇ ਮਾਛੀਵਾੜੇ ਦੀ ਘੱਟ ਲਾਉਂਦੀ ਆ।
ਹਾਂ, ਇਹ ਹੈ ਜੀ।
ਹਾਂ, ਇਹ ਹੈਗਾ ਜੀ।
ਦੇਖੋ, ਬਜਟ ਨੂੰ ਤਾਂ ਪਰਮਾਤਮਾ ਲਾਉਣੇ ਵਾਲਾ, ਆਪਾਂ ਕੌਣ ਹੁੰਦੇ ਜੀ? ਉਹ ਤਾਂ ਪਰਮਾਤਮਾ ਜਿੰਨਾ ਸਰਦਾ ਦੇਗਾ, ਉਨਾ ਅਸੀਂ ਕਰਦੇ ਹਾਂ, ਕਿਉਂਕਿ ਸਾਡਾ ਨਾ ਜ਼ਿਆਦਾ ਹਰੇਕ ਅਸੀਂ ਪਿੰਡੋਂ ਪੁੰਡੋਂ ਨੂੰ ਫੜਦੇ ਨੇ।
ਸਹੀ ਗੱਲ ਹੈ। ਠੀਕ।
ਹਾਂ, ਅਸੀਂ ਸਮਰਾਲੇ ਤਰਫ ਸੇ।
ਇਹ ਜਿਵੇਂ ਹੁਣ ਤੁਸੀਂ ਉਗਰਾਹੀ ਕਰਦੇ ਹੋ ਵੀ ਭੇਟਾ ਜਿਵੇਂ ਕਿ ਕੋਈ ਆਪਣੀ ਸ਼ਰਧਾ ਨਾਲ ਹੀ ਦਿੰਦਾ, ਜਾਂ ਵੀ ਜਿਵੇਂ ਸ਼ਹਿਰ 'ਚ ਜਿਹੜੀਆਂ ਫੈਮਲੀਆਂ ਨੇ ਉਹਨਾਂ ਤੋਂ ਕਲੈਕਸ਼ਨ ਕਰਦੇ ਹੋ ਜਿਵੇਂ?
ਨੇ ਅਭੀ ਕਲੈਕਸ਼ਨ ਕਰਦੇ ਜੀ।
ਕਲੈਕਸ਼ਨ ਥੋੜਾ ਬਹੁਤ ਜਿਹੜੀ
ਇਹ ਵੀ punjabi ਫੈਮਲੀਆਂ ਵੀ ਕਰਦੀਆਂ ਨੇ ਸਹਿਯੋਗ?
ਹਾਂਜੀ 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 ਪ੍ਰਣਾਮ।
ਬਿਲਕੁਲ,
ਕਿੰਨਾ ਕੁ ਸਹਿਯੋਗ ਮਿਲਦਾ ਹੈਗਾ punjabi ਦਾ?
ਬਹੁਤ ਸਹਿਯੋਗ, ਬਹੁਤ ਸਹਿਯੋਗ। ਬਿਹਾਰੀ ਯੂਪੀ ਵਾਲੇ ਨਾਲ ਜ਼ਿਆਦਾ ਮਿਲਦਾ ਜੀ।
ਜ਼ਿਆਦਾ ਸਹਿਯੋਗ
ਹਾਂ, punjabi ਜ਼ਿਆਦਾ ਕਰਦੇ ਜੀ ਸਾਡਾ ਸਹਿਯੋਗ।
punjabi ਦਾ ਜ਼ਿਆਦਾ ਮਿਲਦਾ। ਠੀਕ ਹੈ, ਠੀਕ
ਹਾਂਜੀ, ਉਹਨਾਂ ਨੂੰ ਬਹੁਤ ਹੈ। ਸਾਡਾ punjabi ਤੋਂ ਘੱਟ ਕਰੇਗੇ ਉਹ, ਜੇ ਆਪਣਾ punjabi ਜ਼ਿਆਦਾ ਕਰੇਂਗੇ, ਬਿਹਾਰੀ ਘੱਟ ਕਰੇਗਾ ਜੀ।
ਠੀਕ ਹੈ।
ਹਾਂ, ਇਹ ਹੈ।
ਠੀਕ। ਤੇ ਪ੍ਰਸ਼ਾਸਨ ਦਾ ਕਿਵੇਂ ਦਾ ਸਹਿਯੋਗ ਹੈ ਸਿਕਿਉਰਿਟੀ ਵਗੈਰਾ ਦਾ?
ਸਿਕਿਉਰਿਟੀ ਵਗੈਰਾ ਪੂਰਾ ਵਧੀਆ ਦਿੰਦੇ ਜੀ।
ਠੀਕ।
ਕੰਨੇ ਬਾਊਂਸਰ ਵੀ ਲਾਇਆ ਹੋਇਆ ਆਪਣਾ, ਲੇਡੀਜ਼ ਜੈਂਟਸ।
ਅੱਛਾ, ਉਹਦਾ ਪ੍ਰਾਈਵੇਟ ਬਾਊਂਸਰ ਵੀ ਲਗਾਉਂਦੇ ਹੋ ਤੁਸੀਂ, ਤੇ ਸਰਕਾਰੀ ਵੀ ਪੁਲਿਸ ਪ੍ਰੋਟੈਕਸ਼ਨ ਵੀ ਦਿੱਤੀ ਜਾਂਦੀ ਹੈ ਨਾ?
ਹਾਂ, ਪ੍ਰਾਈਵੇਟ ਬਾਊਂਸਰ ਵੀ ਹੈ। ਹਾਂ, ਪੁਲਿਸ ਕਮੇਟੀ ਵੱਲੋਂ ਤਾਂ ਜੀ ਸਾਰਾ ਵਿਵਸਥਾ ਟੰਚ ਕਰਕੇ ਰੱਖਿਆ, ਸੀਸੀਟੀਵੀ ਕੈਮਰਾ ਵੀ ਲਾਇਆ ਹੋਇਆ, ਡਰੋਨ ਕੈਮਰਾ ਜੋ ਵੀ।
ਹੂੰ
ਆਪਣੇ ਵੱਲੋਂ ਤਾਂ ਕੋਈ ਦਿੱਕਤ ਨਹੀਂ ਹੈ ਜੀ। ਫਿਰ ਵੀ ਕੋਈ ਕੋਈ ਵਿੱਚ ਬੰਦੇ ਆ ਕਰਕੇ ਨਾ ਸ਼ਰਾਰਤੀ ਕਰ ਜਾਂਦੇ ਨੇ।
ਹੂੰ
ਉਹਨੂੰ ਕਿਹਾ ਹੋਇਆ ਪੁਲਿਸ ਪ੍ਰਸ਼ਾਸਨ ਨੂੰ, ਸਖਤ ਤੋਂ ਸਖਤ ਉਹਨੂੰ ਕਾਰਵਾਈ ਕਰੋ ਜੀ, ਕਿਉਂਕਿ ਅਸੀਂ ਇਤਨਾ 2 ਮਹੀਨਾ ਲੱਗ ਜਾਂਦਾ ਜੀ ਸਾਡਾ ਇਹ ਪ੍ਰੋਗਰਾਮ ਕਰਨ ਲਈ ਹੈ।
ਹੂੰ
ਰਾਤ ਦਿਨ ਅਸੀਂ ਸੌਂਦੇ ਨਹੀਂ ਹੈ।
ਹੂੰ
ਇਕੱਠਾ ਕਰਕੇ ਇੱਕ ਵਾਰ ਆਉਂਦਾ ਜੀ, ਵੱਡਾ ਤਿਉਹਾਰ ਹੈ। ਇਹਦੇ ਵਿੱਚ ਨਾ ਕੋਈ ਬੰਦੇ ਹੁੰਦੇ ਨੇ ਖਾ ਪੀ ਕੇ ਦਾਰੂ ਸ਼ਰਾਬ ਸਾਰਾ, ਅਸੀਂ ਪੋਸਟਰ ਸਾਰਾ ਚੀਜ਼ ਲੱਗਿਆ ਹੋਇਆ, ਸਾਰਾ ਮਨਾ ਕਰੇ, ਫਿਰ ਵੀ ਅਗਲਾ ਜੋ ਖਰਾਬ ਕਰਨਾ ਕਰੀਏ ਦਿੰਦਾ।
ਹੂੰ
ਫਿਰ ਵੀ ਅਸੀਂ ਪ੍ਰਸ਼ਾਸਨ ਸੇ ਗੁਜ਼ਾਰਿਸ਼ ਕਰਦੇ ਹਾਂ ਜੀ, ਉਹਨੂੰ ਸਖਤ ਤੇ ਸਖਤ ਸਜ਼ਾ ਕਰੋ ਜੋ ਦੁਬਾਰਾ ਐਸਾ ਕੰਮ ਨਾ ਕਰੇ ਜੀ।
ਹੂੰ।
ਹਾਂ, ਚਾਹੇ ਕਿਸੇ ਦਾ ਵੀ ਧਰਮ ਹੋਵੇ।
ਧਾਰਮਿਕ ਭਾਵਨਾਵਾਂ ਨੂੰ ਨਾ।
ਧਾਰਮਿਕ ਭਾਵ ਨਾਲ ਕਰੋ, ਸ਼ਰਧਾ ਸੁਖਤੀ ਨਾ ਕਰੋ। ਇਹ ਨਹੀਂ ਹੈ ਆ ਕਰਕੇ ਇੱਥੇ ਹੰਗਾਮਾ ਕਰੋ, ਇਹ ਕਰੋ। ਇਸਕੇ ਲਈ ਅਸੀਂ ਕਿਹਾ ਹੋਇਆ ਪ੍ਰਸ਼ਾਸਨ ਨੂੰ।
ਠੀਕ। ਨਾਮ ਕੀ ਸੀ ਤੁਹਾਡਾ?
ਨਾਮ ਸਾਡਾ ਲక్ష్ਮੀ ਪ੍ਰਧਾਨ ਹੀ, ਸਮਰਾਲਾ ਤੋਂ।
ਲక్ష్ਮੀ। ਸੋ ਇਹ ਸੀ ਲక్ష్ਮੀ ਪ੍ਰਧਾਨ ਸਮਰਾਲਾ ਤੋਂ, ਜਿਨ੍ਹਾਂ ਨੇ ਕਿ ਤਿਆਰੀਆਂ ਬਾਰੇ ਦੱਸਿਆ ਤੇ ਨਾਲ ਤਿਉਹਾਰ ਬਾਰੇ ਦੱਸਿਆ ਕਿ 2 ਦਿਨ ਚੱਲੂਗੇ। ਤੁਸੀਂ ਦੇਖ ਸਕਦੇ ਹੋ ਵੀ ਰੋਟੀ ਪਾਣੀ ਵੀ ਇੱਥੇ ਹੀ ਛਕ ਰਹੇ ਨੇ, ਲਗਾਤਾਰ ਤਿਆਰੀਆਂ ਕਰ ਰਹੇ ਨੇ ਤੇ ਸਾਰਾ ਲੱਗਿਆ ਹੋਇਆ ਹੈਗਾ। ਤੇ ਇਹਨਾਂ ਨੂੰ ਆ ਪੁੱਛਣਾ ਨੇ ਹੈ ਪ੍ਰਧਾਨ ਸਾਹਿਬ, ਇੱਕ ਗੱਲ ਹੈ, ਜਿਵੇਂ ਹੁਣ ਤੁਸੀਂ ਕਹਿੰਦੇ punjabi ਫੈਮਲੀਆਂ ਦੇ ਬੋਰਡ ਨਹੀਂ punjabi 'ਚ ਕੋਈ ਵੀ ਲੱਗਿਆ ਹੋਇਆ,
ਸਰ, ਬੋਰਡ ਨਹੀਂ ਲੱਗਿਆ, ਬੋਰਡ ਹਿੰਦੀ ਤੇ ਲਾਇਆ, ਇੰਗਲਿਸ਼ ਪੜ੍ਹ ਲੈਂਦੇ ਜੀ ਇੱਥੇ ਦਾ ਵੀ।
ਹੁਣ ਤਾਂ ਪੜ੍ਹ ਲੈਂਦੇ ਨੇ ਤੁਹਾਡੇ ਬੰਦੇ ਵੀ।
ਹੁਣ ਤਾਂ punjab 'ਚ ਵੀ ਹਿੰਦੀ ਚੱਲਦਾ ਨਾ ਜੀ।
ਅੱਛਾ, ਬਹੁਤ। ਹਾਂ ਹਾਂ,
ਹਾਂ, ਪਹਿਲੇ ਨਹੀਂ ਚੱਲਦਾ, ਹੁਣ ਤਾਂ ਸਾਰੇ ਸਕੂਲ 'ਚ ਵੀ ਸਾਰੀ ਜਗ੍ਹਾ ਪਰ ਹਿੰਦੀ punjab ਸਾਰੇ ਚੱਲਦਾ ਜੀ ਹੁਣ।
ਨਹੀਂ ਹਿੰਦੀ ਤਾਂ ਪਹਿਲਾਂ ਸੀ, ਮਤਲਬ ਸੈਕਿੰਡ ਭਾਸ਼ਾ ਹਿੰਦੀ ਆ, ਪਹਿਲੀ ਭਾਸ਼ਾ punjabi ਆ, ਹਿੰਦੀ ਤਾਂ ਪਹਿਲਾਂ ਤੋਂ ਹੀ ਆ।
punjab, ਹਾਂਜੀ ਹਾਂਜੀ।
ਠੀਕ।
ਨਹੀਂ, ਮੈਂ ਉਹ ਕਹਿੰਦਾ ਵੀ punjabi 'ਚ ਵੀ ਲਗਾਉਣੇ ਚਾਹੀਦੇ ਸੀ ਵਿੱਚ ਥੋੜ੍ਹੇ।
ਲਗਾਉਣਾ ਚਾਹੀਦਾ ਸੀ।
ਵੀ ਜਿਵੇਂ ਕੋਈ ਬਾਹਰਲਾ ਆਉਂਦਾ ਬੰਦਾ ਨਾ, ਜਿਵੇਂ punjabi ਫੈਮਲੀਆਂ ਆਉਂਦੀਆਂ ਨੇ, ਕਈਆਂ ਨੂੰ ਜਿਹੜੇ ਪਿੰਡਾਂ ਦੀਆਂ ਫੈਮਲੀਆਂ ਨੇ ਉਹਨਾਂ ਨੂੰ ਕਿਹੜਾ ਹਿੰਦੀ ਪੜ੍ਹਨਾ।
ਲੱਗਦੇ ਜੀ। ਨਹੀਂ ਪਤਾ। ਹਾਂਜੀ, ਇਹ करेंगे ਅਗਲੇ ਸਾਲ ਤੇ ਜੀ, ਕੋਸ਼ਿਸ਼ करेंगे जो ਹਾਫ ਹਾਫ करेंगे, 50 punjabi 50 ਹਿੰਦੀ करेंगे। हाँ, इस बार एक दो ਲਾਇਆ ਹੋਇਆ ਫਿਰ ਵੀ।
ਠੀਕ ਹੈ।
ਹਾਂਜੀ।
ਠੀਕ। ਸੋ ਇਹ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਤਿਆਰੀਆਂ ਪੂਰੀਆਂ ਚੱਲ ਰਹੀਆਂ ਨੇ, ਸੋ ਇਹ ਤਿਉਹਾਰ ਵੱਡੇ ਪੱਧਰ ਤੇ ਮਨਾਇਆ ਜਾਣਾ ਗਾ। ਤੁਸੀਂ ਦੇਖ ਸਕਦੇ ਹੋ ਉੱਧਰ ਤਿਆਰੀਆਂ ਵੀ ਪੂਰੀਆਂ ਚੱਲ ਰਹੀਆਂ ਨੇ। ਸੋ ਪੰਜਾਬ ਦਾ ਇੱਕ ਵੱਡਾ ਤੇ ਮਸ਼ਹੂਰ ਤਿਉਹਾਰ ਛੱਠ ਪੂਜਾ, ਜੋ ਕਿ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ punjabi ਜ਼ਿਆਦਾ ਪੈਸਾ ਦਿੰਦੇ ਨੇ ਤੇ ਹਿੰਦੀ ਜਿਹੜੇ ਪ੍ਰਵਾਸੀ ਨੇ ਉਹ ਕਹਿੰਦੇ ਉਹ ਪੈਸਾ ਘੱਟ ਦਿੰਦੇ ਨੇ। ਸੋ ਇਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀਆਂ ਕਈ punjabi ਫੈਮਲੀਆਂ ਨੇ ਉਹ ਵੀ ਛੱਠ ਪੂਜਾ ਦਾ ਵਰਤ ਰੱਖਦੀਆਂ ਨੇ ਉਰੇ ਆ ਕੇ। punjabi ਕਈ ਸਰਦਾਰ ਇੱਥੇ ਪਿੰਡਾਂ 'ਚੋਂ ਆ ਕੇ ਵੀ ਛੱਠ ਪੂਜਾ ਦਾ ਵਰਤ ਰੱਖਦੇ ਨੇ, ਪ੍ਰਧਾਨ ਸਾਹਿਬ ਨੇ ਦੱਸਿਆ। ਸੋ ਇਹ ਖਾਸ ਰਿਪੋਰਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਬਾਕੀ ਰਾਤ ਦੀ ਵੀ ਕਲਿੱਪ ਤੁਸੀਂ ਦੇਖਿਓ ਤੇ ਕਿਸ ਤਰ੍ਹਾਂ ਦੇ ਇੱਥੇ ਰੌਣਕ ਮੇਲਾ ਹੋਊਗਾ ਉਹ ਵੀ ਤੁਹਾਨੂੰ ਦਿਖਾਵਾਂਗੇ। ਧੰਨਵਾਦ ਜੀ।